ਹੈਲੋ ਸਟੂਡੈਂਟਸ, ਪਿਆਰੇ ਵਿਦਿਆਰਥੀਓ, ਅੱਜ ਦੀ ਇਸ ਕਲਾਸ ਦੇ ਅੰਦਰ ਅਸੀਂ ਨਿਰਦੇਸ਼ ਅੰਕ ਜਮਾਇਤੀ ਦੇ ਐਕਸਰਸਾਈਜ਼ ਸੱਤ ਪੁਆਇੰਟ ਦੋ ਦੇ ਬਾਰੇ ਡਿਸਕਸ ਕਰਾਂਗੇ। ਐਕਸਰਸਾਈਜ਼ ਸੱਤ ਪੁਆਇੰਟ ਇੱਕ ਦੇ ਵਿੱਚ ਅਸੀਂ ਦੂਰੀ ਸੂਤਰ ਦੇ ਬਾਰੇ ਪੜ੍ਹਿਆ ਸੀਗਾ, ਜਿਸ ਦੇ ਵਿੱਚ ਅਸੀਂ ਵੱਖ-ਵੱਖ ਕੁਐਸਚਨਸ ਕੀਤੇ ਸਨ, ਜਿਸ ਦੇ ਵਿੱਚ ਅਸੀਂ ਨੇ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਵੱਖ-ਵੱਖ ਦੂਰੀਆਂ ਪਤਾ ਕੀਤੀਆਂ ਸੀ, ਜਿਸ ਜਿਸ ਵਿੱਚ ਦੋ ਬਿੰਦੂ ਦਿੱਤੇ ਹੋਏ ਸਨ। ਉਹਨਾਂ ਦੋ ਬਿੰਦੂਆਂ ਦੇ ਵਿਚਕਾਰ ਅਸੀਂ ਕੀ ਹੈ ਉਹ ਦੂਰੀ ਪਤਾ ਕਰਨੀ ਹੁੰਦੀ ਸੀ। ਤਾਂ ਪਿਆਰੇ ਵਿਦਿਆਰਥੀਓ, ਇਸ ਜੋ ਐਕਸਰਸਾਈਜ਼ ਦੇ ਵਿੱਚ ਇੱਕ ਨਵੇਂ ਸੂਤਰ ਦੇ ਉੱਤੇ ਅਸੀਂ ਕੰਮ ਕਰਨਾ ਹੈ। ਉਸ ਸੂਤਰ ਦਾ ਜੋ ਨਾਮ ਹੈ ਉਹ ਤੁਸੀਂ ਇਹ ਪੜ੍ਹ ਸਕਦੇ ਹੋ। ਇਸ ਸੂਤਰ ਦਾ ਨਾਮ ਹੈ ਵਿਭਾਜਨ ਸੂਤਰ, ਸੈਕਸ਼ਨ ਫਾਰਮੂਲਾ। ਠੀਕ ਹੈ ਜੀ। ਇਸ ਫਾਰਮੂਲੇ ਦੇ ਵਿੱਚ ਵਿਭਾਜਨ, ਦੇਖੋ ਵਿਭਾਜਨ ਨਾਮ ਤੋਂ ਹੀ ਪਤਾ ਲੱਗ ਰਿਹਾ ਹੈ, ਵਿਭਾਜਨ ਦਾ ਮਤਲਬ ਕੀ ਹੁੰਦਾ ਹੈ? ਵੰਡਣਾ। ਵਿਭਾਜਨ ਦਾ ਮਤਲਬ ਹੁੰਦਾ ਹੈ ਵੰਡਣਾ। ਇਸ ਲਈ ਅਸੀਂ ਕੀ ਕਰਨਾ ਹੈ, ਦੋ ਤੁਹਾਨੂੰ ਬਿੰਦੂ ਦਿੱਤੇ ਹੋਏ ਹੋਣਗੇ। ਮੰਨ ਲਓ ਇੱਕ ਬਿੰਦੂ A ਹੈ, ਦੂਸਰਾ ਬਿੰਦੂ ਕੀ ਹੈ, ਉਹ ਬਿੰਦੂ B ਹੈ। ਇਹਨਾਂ ਦੋਨਾਂ ਬਿੰਦੂਆਂ ਨੂੰ ਮਿਲਾਉਂਦੀ ਇੱਕ ਰੇਖਾ ਸਾਨੂੰ ਦਿੱਤੀ ਹੋਈ ਹੋਵੇਗੀ। ਇਹਨਾਂ ਦੋਨਾਂ ਬਿੰਦੂਆਂ ਨੂੰ ਮਿਲਾਉਂਦੀ ਇੱਕ ਰੇਖਾ ਸਾਨੂੰ ਦਿੱਤੀ ਹੋਈ ਹੋਵੇਗੀ। ਇਹਨਾਂ ਦੋਨਾਂ ਬਿੰਦੂਆਂ ਨੂੰ ਮਿਲਾ ਕੇ ਜੋ ਇੱਕ ਰੇਖਾ ਬਣਦੀ ਹੈ, ਉਸ ਤੋਂ ਬਾਅਦ ਸਾਨੂੰ ਇੱਕ ਬਿੰਦੂ ਹੋਰ ਦਿੱਤਾ ਹੋਏਗਾ ਜੋ ਇਸ ਨੂੰ ਵੱਖ-ਵੱਖ ਭਾਗਾਂ ਵਿੱਚ ਕੱਟ ਕਰਦਾ ਹੋਏਗਾ। ਇੱਥੇ ਜੋ ਬਿੰਦੂ ਹੈ ਇਹ ਇਸ ਨੂੰ ਦੋ ਭਾਗਾਂ ਦੇ ਵਿੱਚ ਵੰਡਦਾ ਹੈ। ਮੰਨ ਲਓ ਜੋ ਇਹ ਹੈ A ਬਿੰਦੂ, ਇਸ ਦੇ ਨਿਰਦੇਸ਼ ਅੰਕ ਹਨ ਐਕਸ ਵਨ ਵਾਈ ਵਨ। ਇਸ ਦੇ ਨਿਰਦੇਸ਼ ਅੰਕ ਕੀ ਹਨ? X two comma Y two. ਠੀਕ ਹੈ ਜੀ। ਇਸ ਦੇ ਨਿਰਦੇਸ਼ ਅੰਕ ਮੰਨ ਲਓ ਕੀ ਹਨ? X comma Y। ਠੀਕ ਹੈ ਜੀ। ਤਾਂ ਵਿਭਾਜਨ ਸੂਤਰ ਦੇ ਵਿੱਚ ਅਸੀਂ ਇਸ ਜੋ ਬਿੰਦੂ ਹੈ, ਇਸ ਬਿੰਦੂ ਦੇ ਬਾਰੇ ਅਸੀਂ ਇਸ ਨੂੰ ਲੱਭਣਾ ਹੋਇਆ ਕਰੇਗਾ, ਜਾਂ ਕਈ ਵਾਰ ਕੀ ਹੋਇਆ ਕਰੇਗਾ, ਇਹ ਬਿੰਦੂ ਸਾਨੂੰ ਦਿੱਤਾ ਹੋਇਆ ਕਰੇਗਾ, ਠੀਕ ਹੈ ਜੀ, ਬਿੰਦੂ ਦਿੱਤਾ ਹੋਇਆ ਕਰੇਗਾ ਅਤੇ ਇਹ ਜੋ ਬਿੰਦੂ ਇਸ ਰੇਖਾ ਨੂੰ ਕਿੰਨੇ ਭਾਗਾਂ ਦੇ ਵਿੱਚ, ਕਿੰਨੇ ਵੱਖ-ਵੱਖ ਭਾਗਾਂ ਦੇ ਵਿੱਚ ਵੰਡ ਰਿਹਾ ਹੈ, ਠੀਕ ਹੈ ਜੀ, ਉਸ ਦੇ ਬਾਰੇ ਸਾਨੂੰ ਕੀ ਆ ਪੁੱਛਿਆ ਗਿਆ ਹੋਏਗਾ। ਮੰਨ ਲਓ ਇਹ ਐਮ ਵਨ ਭਾਗ ਵਿੱਚ ਵੰਡਿਆ ਗਿਆ ਹੈ, ਇਹ ਐਮ ਟੂ ਭਾਗ ਦੇ ਵਿੱਚ ਵੰਡਿਆ ਗਿਆ ਹੈ, ਤਾਂ ਇੱਥੋਂ ਵਿਭਾਜਨ ਸੂਤਰ ਬਣ ਜਾਂਦਾ ਹੈ। ਵਿਭਾਜਨ ਸੂਤਰ ਦਾ ਜੋ ਫਾਰਮੂਲਾ ਬਣ ਜਾਂਦਾ ਹੈ, ਵਿਭਾਜਨ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ, ਵਿਭਾਜਨ ਦਾ ਮਤਲਬ ਵੰਡਣਾ, ਠੀਕ ਹੈ ਜੀ। ਵਿਭਾਜਨ ਸੂਤਰ ਦਾ ਫਾਰਮੂਲਾ ਬਣ ਜਾਂਦਾ ਹੈ M one X two plus M two X one upon M one plus M two comma. ਇਸ ਨੂੰ ਸੋਲਵ ਕਰਕੇ ਸਾਡੇ ਕੋਲੇ X ਬਿੰਦੂ ਆ ਜਾਇਆ ਕਰੇਗਾ। ਤੇ ਸੈਕਿੰਡ ਕੀ ਹੈ? M one Y two plus M two Y one upon M one plus M। ਇਹ ਜੋ ਹੈ ਇਹ ਸਾਡਾ ਵਿਭਾਜਨ ਸੂਤਰ ਬਣ ਗਿਆ ਹੈ। ਪਿਆਰੇ ਵਿਦਿਆਰਥੀਓ, ਇਹ ਸਾਡਾ ਕੀ ਹੈ? ਵਿਭਾਜਨ ਜੋ ਸੂਤਰ ਹੈ ਉਹ ਬਣ ਗਿਆ ਹੈ। ਇਸ ਦੇ ਵਿੱਚ ਜੋ ਇਹ ਐਮ ਵਨ ਐਮ ਟੂ ਹਨ, ਇਹ ਜੋ ਐਮ ਵਨ ਐਮ ਟੂ ਹਨ, ਇਹ ਕੀ ਹਨ? M one comma M two ਹਨ, ਇਹ ਕੀ ਹਨ? ਇਹ ਸਾਨੂੰ ਅਨੁਪਾਤ ਦੱਸਿਆ ਕਰਨਗੇ। ਅਨੁਪਾਤ ਜਿਸ ਵੀ ਜਿਸ ਵਿੱਚ ਜਿਸ ਵਿੱਚ ਰੇਖਾ ਨੂੰ ਬਿੰਦੂ ਸੀ, ਇੱਥੇ ਅਸੀਂ ਸੀ ਮੰਨਿਆ ਸੀ, ਬਿੰਦੂ ਸੀ, ਅਨੁਪਾਤ ਜਿਸ ਵਿੱਚ ਰੇਖਾ ਨੂੰ ਬਿੰਦੂ ਸੀ ਵੰਡਦਾ ਹੈ, ਜਿਸ ਵੀ ਅਨੁਪਾਤ ਵਿੱਚ ਵੰਡਦਾ ਹੈ। ਮੰਨ ਲਓ ਇੱਥੇ ਅਸੀਂ ਗੱਲ ਕਰਦੇ ਹਾਂ, ਇੱਕ ਲਾਈਨ ਹੈ ਸਾਡੇ ਕੋਲ, ਠੀਕ ਹੈ ਜੀ, ਲਾਈਨ ਹੈ, ਮੰਨ ਲਓ ਇਹ ਪੰਜ ਸੈਂਟੀਮੀਟਰ ਦੀ ਸੀ, ਵਨ ਦੋ, ਤਿੰਨ, ਚਾਰ, ਪੰਜ, ਠੀਕ ਹੈ ਜੀ। ਮੰਨ ਲਓ ਇਹ ਜੋ ਹੈ ਇਹ ਸਾਡੀ ਪੰਜ ਸੈਂਟੀਮੀਟਰ ਦੀ ਇੱਕ ਲਾਈਨ ਸੀ। ਇੱਕ ਸਾਡੇ ਕੋਲ ਕੋਈ ਬਿੰਦੂ ਹੈ, ਇੱਕ ਸਾਡੇ ਕੋਲ ਕੋਈ ਸੀ ਬਿੰਦੂ ਹੈ ਜੋ ਇਸ ਲਾਈਨ ਨੂੰ ਕੱਟਦਾ ਹੈ। ਤਾਂ ਦੇਖੋ ਇਸ ਸਾਈਡ ਇਸ ਦੇ ਕਿੰਨੇ ਭਾਗ ਹਨ? ਤਿੰਨ। ਇਸ ਸਾਈਡ ਇਸ ਦੇ ਕਿੰਨੇ ਭਾਗ ਹਨ? ਦੋ। ਤਾਂ ਇੱਥੇ ਐਮ ਵਨ ਜੋ ਹੈ ਸਾਡਾ ਉਹ ਕੀ ਹੈ? ਤਿੰਨ, ਤੇ ਐਮ ਜੋ ਟੂ ਹੈ ਉਹ ਕੀ ਹੈ? ਦੋ। ਭਾਵ ਕਿ ਜੋ ਜਿਸ ਵੀ ਅਨੁਪਾਤ ਦੇ ਵਿੱਚ ਸਾਨੂੰ ਇਹ ਜੋ ਬਿੰਦੂ ਹੈ, ਸੈਂਟਰ ਦੇ ਵਿੱਚ ਜੋ ਵੀ ਬਿੰਦੂ ਹੈ ਉਹ ਇਸ ਨੂੰ ਵੰਡ ਰਿਹਾ ਹੈ, ਉਸ ਨੂੰ ਅਸੀਂ ਕੀ ਕਹਿ ਦਾਂਗੇ? ਇਸ ਦਾ ਐਮ ਵਨ ਐਮ ਟੂ, ਠੀਕ ਹੈ ਜੀ। ਐਕਸ ਵਨ ਵਾਈ ਵਨ ਤੁਹਾਨੂੰ ਪ੍ਰੀਵੀਅਸ ਜੋ ਐਕਸਰਸਾਈਜ਼ ਸੀ ਉਸ ਦੇ ਵਿੱਚ ਵੀ ਦੱਸ ਦਿੱਤਾ ਸੀਗਾ, ਠੀਕ ਹੈ ਜੀ। ਐਕਸ ਟੂ ਵਾਈ ਟੂ ਵੀ ਤੁਹਾਨੂੰ ਦੱਸ ਦੱਸ ਦਿੱਤਾ ਸੀ। ਇਸ ਦੇ ਵਿੱਚ ਨਵੀਆਂ ਜੋ ਚੀਜ਼ਾਂ ਆਈਆਂ ਹਨ ਇਸ ਵਿਭਾਜਨ ਸੂਤਰ ਦੇ ਵਿੱਚ, ਇੱਕ ਕੀ ਹੈ ਐਮ ਵਨ, ਇੱਕ ਕੀ ਹੈ ਐਮ ਟੂ, ਠੀਕ ਹੈ ਜੀ। ਬਾਕੀ ਉਸੇ ਤਰੀਕੇ ਅਸੀਂ X one Y one, X two Y two ਲੱਭਿਆ ਕਰਾਂਗੇ। I hope ਇਹ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਹੁਣ ਅਸੀਂ ਕੀ ਕਰਦੇ ਹਾਂ, ਸੂਤਰ ਨੂੰ ਵਰਤ ਕੇ, ਸੂਤਰ ਦੀ ਵਰਤੋਂ ਕਰਕੇ ਅਸੀਂ ਪ੍ਰਸ਼ਨਾਵਲੀ ਸੱਤ ਪੁਆਇੰਟ ਦੋ ਦਾ ਪਹਿਲਾ ਕੁਐਸਚਨ ਕਰਦੇ ਹਾਂ ਕਿ ਇਹ ਕਿਸ ਤਰੀਕੇ ਨਾਲ ਹੋਵੇਗਾ। ਦੇਖੋ ਸੋਲਿਊਸ਼ਨ, ਦੇਖੋ ਸਟੇਟਮੈਂਟ ਦੇਖਦੇ ਹਾਂ ਕੀ ਹੈ। ਉਸ ਬਿੰਦੂ ਦੇ ਨਿਰਦੇਸ਼ ਅੰਕ ਪਤਾ ਕਰੋ ਜੋ ਬਿੰਦੂਆਂ, ਠੀਕ ਹੈ, ਮਾਈਨਸ ਇੱਕ ਕੌਮਾ ਸੱਤ, ਦੋ ਬਿੰਦੂ ਦਿੱਤੇ ਹੋਏ ਹਨ, ਮਾਈਨਸ ਇੱਕ ਕੌਮਾ ਸੱਤ, ਮੰਨ ਲਓ ਇਹ ਏ ਬਿੰਦੂ ਸੀ, ਅਤੇ ਠੀਕ ਹੈ ਜੀ, ਅਤੇ ਚਾਰ ਕੌਮਾ ਮਾਈਨਸ ਤਿੰਨ ਦੂਸਰਾ ਬਿੰਦੂ ਕੀ ਹੈ, ਮੰਨ ਲਓ ਇਹ ਬੀ ਬਿੰਦੂ ਹੈ, ਇਸ ਦੇ ਨਿਰਦੇਸ਼ ਅੰਕ ਕੀ ਹਨ? ਚਾਰ ਕੌਮਾ ਮਾਈਨਸ ਤਿੰਨ ਨੂੰ ਮਿਲਾਉਣ ਵਾਲੇ ਰੇਖਾ ਖੰਡਾਂ ਨੂੰ ਦੋ ਅਨੁਪਾਤ ਤਿੰਨ ਦੇ ਅਨੁਪਾਤ ਵਿੱਚ ਵੰਡਦਾ ਹੈ। ਦੇਖੋ ਇਹ ਕੀ ਦਿੱਤੇ ਹੋਏ ਹਨ ਸਾਨੂੰ? ਅਨੁਪਾਤ, ਠੀਕ ਹੈ। ਕੋਈ ਬਿੰਦੂ ਹੈ, ਮੰਨ ਲਓ ਇਹ ਰੇਖਾ ਦੇ ਵਿਚਕਾਰ ਕੋਈ ਵੀ ਮੰਨ ਲਓ ਬਿੰਦੂ ਇੱਕ ਸੀਗਾ, ਉਹ ਕੀ ਸੀਗਾ? ਸੀ ਬਿੰਦੂ ਸੀਗਾ। ਇਹ ਇਸ ਰੇਖਾ ਨੂੰ ਕੀ ਹੈ, ਦੋ ਅਨੁਪਾਤ ਤਿੰਨ ਦੇ ਵਿੱਚ ਵੰਡਦਾ ਹੈ। ਤਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਤਾ ਸੀਗਾ ਮੈਂ ਪਹਿਲਾਂ ਹੀ ਕਿ ਐਮ ਵਨ ਐਮ ਟੂ ਕੀ ਹੋਇਆ ਕਰਨਗੇ। ਇਹ ਸਾਡਾ ਕੀ ਹੋਊਗਾ? ਐਮ ਵਨ ਹੋਊਗਾ। ਇਹ ਕੀ ਹੋਊਗਾ? ਐਮ ਟੂ, ਠੀਕ ਹੈ ਜੀ। ਚਲੋ ਪ੍ਰੀਵੀਅਸ ਦੇ ਤਰੀਕੇ ਨਾਲ ਅਸੀਂ ਐਕਸ ਵਨ ਐਕਸ ਟੂ ਵੀ ਲੱਭਦੇ ਹਾਂ, ਵਾਈ ਵਨ ਵਾਈ ਟੂ ਵੀ ਲੱਭਦੇ ਹਾਂ। ਦੇਖੋ ਇਹ ਕੀ ਹੋ ਜਾਏਗਾ? ਐਕਸ ਵਨ ਵਾਈ ਵਨ, ਠੀਕ ਹੈ ਜੀ। ਪਹਿਲਾਂ ਸਾਡਾ ਭੁਜ ਆਉਂਦਾ ਹੈ, ਫਿਰ ਕੋਟੀ ਆਉਂਦਾ ਹੈ। ਇਹ ਕੀ ਹੈ? X two, Y two. ਤੁਸੀਂ ਇਸ ਨੂੰ ਨਿਕਾਲ ਕੇ ਵੀ ਲਿਖ ਸਕਦੇ ਹੋ ਕਿ ਸਾਡਾ ਜੋ ਐਮ ਵਨ ਹੈ ਉਹ ਕਿੰਨਾ ਹੈ? ਟੂ, ਐਮ ਟੂ ਕਿੰਨਾ ਹੈ? ਥ੍ਰੀ ਹੈ, ਠੀਕ ਹੈ ਜੀ। ਐਕਸ ਵਨ ਕਿੰਨਾ ਹੈ? ਮਾਈਨਸ ਵਨ, ਵਾਈ ਵਨ ਕਿੰਨਾ ਹੈ? ਸੈਵਨ, ਐਕਸ ਟੂ ਕਿੰਨਾ ਹੈ? ਫੋਰ ਤੇ ਵਾਈ ਟੂ ਕਿੰਨਾ ਹੈ? ਮਾਈਨਸ ਥ੍ਰੀ। ਤਾਂ ਵਿਭਾਜਨ ਸੂਤਰ ਦੀ ਵਰਤੋਂ ਕਰਨੀ ਹੈ ਅਸੀਂ ਨੇ। ਵਿਭਾਜਨ ਸੂਤਰ ਵਿਭਾਜਨ ਸੂਤਰ ਹੈ ਉਹ ਕੀ ਕੀਤਾ ਸੀਗਾ? ਦੇਖੋ, M one X two plus M two X one। ਪਹਿਲਾਂ ਅਸੀਂ ਨੇ ਐਕਸਾਂ ਹੀ ਵਰਤਣੀਆਂ ਹਨ। M one X two plus M two X one upon M one plus M two, comma, ਫਿਰ ਅਸੀਂ ਵਾਈਆਂ ਵਰਤਣੀਆਂ ਹਨ। M one Y two plus M two Y one upon M one plus M two, ਠੀਕ ਹੈ ਜੀ। ਇਹ ਜੋ ਹੈ ਸਾਡਾ ਵਿਭਾਜਨ ਸੂਤਰ ਹੈ। ਹੁਣ ਕੀ ਕਰਾਂਗੇ ਅਸੀਂ? ਇਸ ਦੇ ਵਿੱਚ ਸਾਡੀਆਂ ਜੋ ਵੈਲਿਊਜ਼ ਅਸੀਂ ਉੱਪਰ ਕੱਢੀਆਂ ਸੀ, ਉਹ ਕੀ ਕਰਾਂਗੇ? ਪੁੱਟ ਕਰਾਂਗੇ, ਠੀਕ ਹੈ ਜੀ। ਚਲੋ ਵੈਲਿਊਜ਼ ਦੇਖਦੇ ਹਾਂ ਅਸੀਂ। Is equal to, ਦੇਖੋ, ਐਮ ਵਨ, ਐਮ ਵਨ ਤੁਹਾਡਾ ਕਿੰਨਾ ਹੈ ਬੇਟੇ? ਦੋ ਹੈ, ਅਸੀਂ ਪਹਿਲਾਂ ਹੀ ਉੱਪਰ ਨਿਕਾਲ ਲਿਆ ਸੀ, ਗੁਣਾ ਐਕਸ ਟੂ ਕਿੰਨਾ ਹੈ? ਫੋਰ ਹੈ, ਆ ਪਿਆ ਹੈ four, plus M two, M two ਕਿੰਨਾ ਹੈ? ਤਿੰਨ ਹੈ, ਗੁਣਾ ਐਕਸ ਵਨ ਕਿੰਨਾ ਹੈ? ਮਾਈਨਸ ਇੱਕ, ਇਸ ਲਈ ਇਸ ਨੂੰ ਅਸੀਂ ਬਰੈਕਟ ਦੇ ਵਿੱਚ ਰੱਖਾਂਗੇ। ਅਪੋਨ ਕੀ ਹੈ? M one plus M two, M one ਦੋ ਹੈ ਪਲੱਸ ਐਮ ਟੂ ਕਿੰਨਾ ਹੈ? ਤਿੰਨ, ਕੌਮਾ ਐਮ ਵਨ ਫਿਰ ਦੇਖੋ ਦੋ ਮਲਟੀਪਲਾਈ ਵਾਈ ਟੂ, ਵਾਈ ਟੂ ਕਿੰਨਾ ਹੈ? ਮਾਈਨਸ ਥ੍ਰੀ, ਆ ਪਿਆ ਹੈ ਸਾਡਾ ਵਾਈ ਟੂ, ਠੀਕ ਹੈ ਜੀ, ਪਲੱਸ ਐਮ ਟੂ ਕਿੰਨਾ ਹੈ? ਥ੍ਰੀ, ਵਾਈ ਵਨ ਕਿੰਨਾ ਹੈ? ਵਾਈ ਵਨ ਕਿੰਨਾ ਹੈ? Seven, upon same M one M two, ਭਾਵ ਦੋ ਪਲੱਸ ਤਿੰਨ, ਠੀਕ ਹੈ ਜੀ। I hope ਬੱਚਿਓ ਤੁਸੀਂ ਫਾਰਮੂਲੇ ਦੇ ਵਿੱਚ, ਸੂਤਰ ਦੇ ਵਿੱਚ ਜੋ ਸਾਡੀਆਂ ਗਿਵਨ ਵੈਲਿਊਜ਼ ਹਨ, ਉਹਨਾਂ ਨੂੰ ਭਰਨਾ ਸਿੱਖ ਗਏ ਹੋਵੋਗੇ। ਪਹਿਲਾਂ ਇਸੇ ਤਰੀਕੇ ਕੀ ਕਰਨਾ ਹੈ ਤੁਹਾਨੂੰ? ਐਮ ਵਨ ਐਮ ਟੂ ਲੱਭ ਲੈਣਾ ਹੈ, ਐਕਸ ਵਨ ਵਾਈ ਵਨ ਲੱਭ ਲੈਣਾ ਹੈ, ਐਕਸ ਟੂ ਵਾਈ ਟੂ ਲੱਭ ਲੈਣਾ ਹੈ, ਤਾਂ ਕਿ ਇਹ ਸਾਨੂੰ ਈਜ਼ੀ ਹੋ ਜਾਂਦਾ ਹੈ ਲੱਭ ਫਾਰਮੂਲੇ ਦੇ ਵਿੱਚ ਵੈਲਿਊਜ਼ ਪੁੱਟ ਕਰਨੀਆਂ। ਚਲੋ ਅੱਗੇ ਅਸੀਂ ਇਸ ਬਰੈਕਟ ਨੂੰ ਸੋਲਵ ਕਰਦੇ ਹਾਂ। ਦੇਖੋ, Two four eight, three one ਜਾਂ ਥ੍ਰੀ। ਮੈਂ ਵਿਚਕਾਰ ਕਿਉਂ ਛੱਡਿਆ ਹੈ? ਕਿਉਂਕਿ ਪਲੱਸ ਮਲਟੀਪਲਾਈ ਬਾਈ ਮਾਈਨਸ ਕੀ ਹੁੰਦਾ ਹੈ? ਮਾਈਨਸ ਹੁੰਦਾ ਹੈ। Upon two plus three five comma three two ਜਾਂ ਮਾਈਨਸ ਸਿਕਸ ਪਲੱਸ ਸੈਵਨ ਥ੍ਰੀ ਜਾਂ ਟਵੰਟੀ ਵਨ। ਠੀਕ ਹੈ ਜੀ, ਥ੍ਰੀ ਪਲੱਸ ਟੂ ਫਾਈਵ। ਠੀਕ ਹੈ ਜੀ, I hope ਤੁਸੀਂ ਇਹ ਵੀ ਬੱਚਿਓ ਸੋਲਵ ਕਰਨਾ ਸਿੱਖ ਗਏ ਹੋਵੋਗੇ। ਠੀਕ ਹੈ ਜੀ, ਅੱਗੇ ਦੇਖੋ, ਅੱਠ ਮਾਈਨਸ ਥ੍ਰੀ ਕਿੰਨਾ ਹੁੰਦਾ ਹੈ? Five upon five comma twenty one minus six ਕਿੰਨਾ ਹੁੰਦਾ ਹੈ? ਫਿਫਟੀਨ ਹੁੰਦਾ ਹੈ ਅਪੋਨ ਫਾਈਵ। ਠੀਕ ਹੈ ਜੀ, ਹੁਣ ਅੱਗੇ ਦੇਖੋ, ਫਾਈਵ ਵਨ ਜਾਂ ਫਾਈਵ, ਫਾਈਵ ਵਨ ਜਾਂ ਫਾਈਵ, ਭਾਵ ਇਸ ਨੂੰ ਕੱਟ ਕੇ ਕਿੰਨਾ ਆ ਗਿਆ? ਇੱਕ। ਠੀਕ ਹੈ ਜੀ, ਫਾਈਵ ਵਨ ਜਾਂ ਫਾਈਵ, ਫਾਈਵ ਥ੍ਰੀ ਜਾਂ ਫਿਫਟੀਨ, ਕਿੰਨਾ ਆ ਗਿਆ? ਥ੍ਰੀ। ਇਸ ਲਈ ਜੋ ਇਹ ਬਿੰਦੂ ਜੋ ਇਹ ਬਿੰਦੂ ਬਿੰਦੂ ਸੀਗਾ ਸਾਡਾ ਸੀ, ਠੀਕ ਹੈ ਜੀ, ਇਹ ਜੋ ਬਿੰਦੂ ਸੀਗਾ ਸਾਡਾ ਸੀ ਸੀਗਾ ਸੀ ਸੀਗਾ ਉਸ ਬਿੰਦੂ ਦੇ ਨਿਰਦੇਸ਼ ਅੰਕ ਪਤਾ ਕਰਨੇ ਸੀ। ਇਸ ਬਿੰਦੂ ਦੇ ਸਾਨੂੰ ਕੀ ਪਤਾ ਕਰਨੇ ਸੀਗੇ? ਨਿਰਦੇਸ਼ ਅੰਕ ਪਤਾ ਕਰਨੇ ਸੀ। ਨਿਰਦੇਸ਼ ਅੰਕ ਸਾਡੇ ਕੀ ਹੈਗੇ? ਇੱਕ ਕੌਮਾ ਤਿੰਨ। ਠੀਕ ਹੈ ਜੀ, ਤਾਂ ਇਸ ਜੋ ਸੀ ਬਿੰਦੂ ਸੀਗਾ, ਸੀ ਬਿੰਦੂ ਦੇ ਜੋ ਨਿਰਦੇਸ਼ ਅੰਕ ਹਨ ਉਹ ਕੀ ਆ ਗਏ ਹਨ ਬੇਟੇ ਸਾਡੇ ਕੋਲ? ਇੱਕ ਕੌਮਾ ਤਿੰਨ। ਤਾਂ ਪਿਆਰੇ ਵਿਦਿਆਰਥੀਓ, ਆਸ ਕਰਦੇ ਹਾਂ ਕਿ ਇਹ ਕੁਐਸਚਨ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਇਹ ਸੀਗਾ ਅਭਿਆਸ ਸੱਤ ਪੁਆਇੰਟ ਦੋ ਦਾ ਪਹਿਲਾ ਕੁਐਸਚਨ। ਮੈਂ ਇੱਕ ਵਾਰ ਜੋ ਸਾਡਾ ਇਹ ਹੈ ਕੁਐਸਚਨ ਤੇ ਫਾਰਮੂਲਾ ਕਿੱਦਾਂ ਕਿਵੇਂ ਬਣਿਆ ਸੀ ਉਹ ਰਿਪੀਟ ਕਰ ਦਿੰਦਾ ਹਾਂ ਤਾਂ ਕਿ ਤੁਹਾਨੂੰ ਹੋਰ ਕਲੀਅਰ ਹੋ ਜਾਵੇ ਕਿ ਅਸੀਂ ਅੱਜ ਦੀ ਕਲਾਸ ਦੇ ਵਿੱਚ ਕੀ ਕਰ ਰਹੇ ਹਾਂ। ਪਿਆਰੇ ਵਿਦਿਆਰਥੀਓ, ਅਸੀਂ ਅੱਜ ਦੀ ਕਲਾਸ ਦੇ ਵਿੱਚ ਵਿਭਾਜਨ ਸੂਤਰ ਨੂੰ ਸਮਝਿਆ ਹੈ, ਇਹ ਕਿਸ ਤਰ੍ਹਾਂ ਬਣਿਆ ਹੈ, ਕਿਵੇਂ ਬਣਿਆ ਹੈ, ਇਸ ਦੇ ਵਿੱਚ ਜੋ ਵੀ ਟਰਮਸ ਹਨ ਉਹ ਕਿਸ ਤਰ੍ਹਾਂ ਆਈਆਂ ਹਨ ਅਤੇ ਉਹਨਾਂ ਦਾ ਮਤਲਬ ਕੀ ਹੈ। ਠੀਕ ਹੈ ਜੀ, ਤਾਂ ਪਹਿਲੀ ਜੋ ਗੱਲ ਹੈ ਉਹ ਕੀ ਹੈ? ਸੂਤਰ ਦਾ ਨਾਮ। ਸੂਤਰ ਦਾ ਨਾਮ ਕੀ ਹੈ ਬੇਟੇ? ਵਿਭਾਜਨ ਸੂਤਰ। ਸੂਤਰ ਦਾ ਨਾਮ ਕੀ ਹੈ? ਵਿਭਾਜਨ ਸੂਤਰ। ਇਹ ਕੰਮ ਕੀ ਕਰਦਾ ਹੈ? ਸਾਨੂੰ ਦੋ ਬਿੰਦੂ ਦਿੱਤੇ ਹੋਇਆ ਕਰਨਗੇ, ਦੋ ਬਿੰਦੂਆਂ ਨੂੰ ਮਿਲਾਉਣ ਵਾਲੀ ਇੱਕ ਰੇਖਾ ਬਣਦੀ ਹੈ। ਇਸ ਰੇਖਾ ਨੂੰ ਕੋਈ ਵੀ ਬਿੰਦੂ ਸੀ ਹੈ ਜੋ ਉਹ ਵੱਖ-ਵੱਖ ਅਨੁਪਾਤਾਂ ਦੇ ਵਿੱਚ ਵੰਡ ਦਿਆ ਕਰੇਗਾ। ਵੰਡਣ, ਵਿਭਾਜਨ, ਦੇਖੋ ਵਿਭਾਜਨ ਨਾਮ ਤੋਂ ਹੀ ਕਲੀਅਰ ਹੋ ਰਿਹਾ ਹੈ, ਵੰਡਣਾ।
ਠੀਕ ਹੈ ਜੀ। ਸਾਇੰਸ ਦੇ ਵਿੱਚ ਇਹ ਸ਼ਬਦ ਤੁਸੀਂ ਸੁਣਦੇ ਹੋਵੋਗੇ, ਵਿਭਾਜਨ। ਠੀਕ ਹੈ ਜੀ। ਵਿਭਾਜਨ ਦਾ ਮਤਲਬ ਕੀ ਹੈ? ਵੰਡਣਾ। ਤਾਂ ਕੋਈ ਬਿੰਦੂ ਕਿਸੇ ਰੇਖਾ ਨੂੰ ਦੋ ਵੱਖ-ਵੱਖ ਅਨੁਪਾਤਾਂ ਦੇ ਵਿੱਚ ਵੰਡ ਦਿਆ ਕਰੇਗਾ, ਤਾਂ ਉਹ ਅਨੁਪਾਤ ਸਾਡੇ ਕੀ ਹੋਇਆ ਕਰਨਗੇ? ਪਹਿਲਾ ਅਨੁਪਾਤ ਐਮ ਵਨ, ਦੂਸਰਾ ਅਨੁਪਾਤ ਐਮ ਟੂ। ਬਿੰਦੂ ਪਹਿਲੇ ਜੋ ਬਿੰਦੂ ਦੇ ਨਿਰਦੇਸ਼ਾਂਕ ਉਹ ਕੀ ਹੋਇਆ ਕਰਨਗੇ? ਐਕਸ ਵਨ ਵਾਈ ਵਨ। ਦੂਸਰੇ ਬਿੰਦੂ ਦੇ ਨਿਰਦੇਸ਼ਾਂਕ ਕੀ ਹੋਇਆ ਕਰਨਗੇ? ਐਕਸ ਟੂ ਵਾਈ ਟੂ। ਠੀਕ ਹੈ ਜੀ। ਤਾਂ ਇਹ ਜੋ ਬਿੰਦੂ ਸੀ ਹੈ, ਕੋਈ ਵੀ ਬਿੰਦੂ ਹੋ ਸਕਦਾ ਹੈ, ਇੱਥੇ ਆਪਾਂ ਮੰਨ ਕੇ ਚੱਲੇ ਹਾਂ ਕਿ ਬਿੰਦੂ ਸੀ ਹੈ, ਇਸ ਦੇ ਨਿਰਦੇਸ਼ਾਂਕ ਸਾਨੂੰ ਪਤਾ ਕਰਨ ਲਈ ਦਿਆ ਕਰਨਗੇ, ਜਾਂ ਕਈ ਵਾਰ ਕੀ ਹੋਇਆ ਕਰੇਗਾ, ਨਿਰਦੇਸ਼ਾਂਕ ਦਿੱਤੇ ਹੋਇਆ ਕਰਨਗੇ, ਸਾਨੂੰ ਅਨੁਪਾਤ ਪੁੱਛਿਆ ਕਰਨਗੇ ਕਿ ਕਿਸ ਅਨੁਪਾਤ ਦੇ ਵਿੱਚ ਇਹ ਹੈ ਜੋ ਵੰਡ ਰਿਹਾ ਹੈ। ਠੀਕ ਹੈ ਜੀ। ਤਾਂ ਅੱਗੇ ਸਾਡੇ ਕੋਲ ਆ ਗਿਆ ਸੀਗਾ ਵਿਭਾਜਨ ਸੂਤਰ। ਅੱਗੇ ਸਾਡੇ ਕੋਲ ਕੀ ਆ ਗਿਆ ਸੀਗਾ? ਵਿਭਾਜਨ ਸੂਤਰ। ਜੋ ਵਿਭਾਜਨ ਸੂਤਰ ਹੈ ਇਹ ਪੇਜ ਨੰਬਰ ਇੱਕ ਸੌ ਇੱਕੀ, ਠੀਕ ਹੈ, ਇੱਕ ਸੌ ਇੱਕੀ ਪੇਜ ਨੰਬਰ ਦੇ ਉੱਤੇ ਲਿਖਿਆ ਹੋਇਆ ਹੈ, ਇਹ ਪਿਆ ਹੈ। ਇਸ ਨੂੰ ਤੁਸੀਂ ਆਪਣੀ ਨੋਟਬੁੱਕ ਦੇ ਉੱਤੋਂ ਵੀ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਵਿਭਾਜਨ ਸੂਤਰ ਇੱਕ ਵਾਰ ਮੈਂ ਫਿਰ ਲਿਖ ਦਿੰਦਾ ਹਾਂ। ਇਸ ਨੂੰ ਯਾਦ ਕਰਨ ਦੇ ਵੱਖ-ਵੱਖ ਤਰੀਕੇ ਹੁੰਦੇ ਹਨ। ਠੀਕ ਹੈ ਜੀ। ਕਈ ਬੱਚੇ ਕਿੱਦਾਂ ਕਰ ਲੈਂਦੇ ਹਨ, ਦੇਖੋ, M X M X upon M one plus M two ਤਾਂ ਹੁੰਦਾ ਹੀ ਹੈ, comma M Y plus M Y upon M one plus M two ਹੁੰਦਾ ਹੀ ਹੈ। ਠੀਕ ਹੈ। ਤੁਸੀਂ ਨੇ ਪਹਿਲਾਂ ਕਿੰਨਾ ਲਿਖਣਾ ਹੈ? ਬਾਰਾਂ। ਠੀਕ ਹੈ ਜੀ। ਫਿਰ ਕਿੰਨਾ ਲਿਖਣਾ ਹੈ? ਇੱਕੀ, ਇੱਕੀ। ਇੱਧਰ ਵੀ ਕੀ ਕਰਨਾ ਹੈ? ਬਾਰਾਂ ਲਿਖਣਾ ਹੈ। ਇੱਧਰ ਕੀ ਲਿਖਣਾ ਹੈ? ਇੱਕੀ ਲਿਖਣਾ ਹੈ। ਇਹ ਦੇਖੋ, ਇਹ ਜੋ ਤੁਹਾਡਾ ਹੈ ਵਿਭਾਜਨ ਸੂਤਰ ਬਣ ਗਿਆ ਹੈ। ਠੀਕ ਹੈ। ਪਰ ਇਹ ਯਾਦ ਰੱਖਣਾ ਹੈ ਕਿ ਪਹਿਲਾਂ ਅਸੀਂ ਨੇ x ਵਰਤਣਾ ਹੈ, ਕਿਉਂਕਿ ਇਹ ਜੋ ਹੈ ਪਹਿਲਾਂ ਸਾਨੂੰ ਭੁਜ ਦੇਵੇਗਾ, ਇਸ ਨੂੰ ਸੋਲਵ ਕਰਾਂਗੇ, ਕੌਮਾ, ਫਿਰ ਅਸੀਂ ਨੇ ਕੀ ਵਰਤਣਾ ਹੈ? Y ਵਰਤਣਾ ਹੈ। ਵੱਖ-ਵੱਖ ਤਰੀਕੇ ਹੁੰਦੇ ਹਨ ਇਸ ਸੂਤਰ ਨੂੰ ਯਾਦ ਰੱਖਣ ਦੇ। ਤੁਸੀਂ ਆਪਣੇ ਅਕੋਰਡਿੰਗ ਆਪਣੇ ਅਕੋਰਡਿੰਗ ਵੀ ਕੋਈ ਵੀ ਜੋ ਹੈ ਮੈਥਡ ਬਣਾ ਸਕਦੇ ਹੋ ਇਸ ਨੂੰ ਯਾਦ ਰੱਖਣ ਦਾ। ਪੇਜ ਨੰਬਰ ਤੁਹਾਨੂੰ ਦੱਸੇ ਦਿੱਤਾ ਹੈ ਕਿ ਇਹ ਪੇਜ ਨੰਬਰ ਬੁੱਕ ਦੇ, ਤੁਹਾਡੀ ਬੁੱਕ ਦੇ ਇੱਕ ਸੌ ਇੱਕੀ ਨੰਬਰ ਪੇਜ ਦੇ ਉੱਤੇ ਫਾਰਮੂਲਾ ਲਿਖਿਆ ਹੋਇਆ ਹੈ। ਇਸ ਦੀਆਂ ਜੋ ਟਰਮਸ ਹਨ ਉਹ ਮੈਂ ਤੁਹਾਨੂੰ ਪਹਿਲਾਂ ਹੀ ਸਮਝਾ ਚੁੱਕਿਆ ਹਾਂ ਕਿ ਐਮ ਵਨ ਐਮ ਟੂ ਕੀ ਹੁੰਦਾ ਹੈ, ਵੈਲਿਊਜ਼ ਕਿੱਦਾਂ ਅਸੀਂ ਨੇ ਫਾਈਂਡ ਆਊਟ ਕਰਨੀਆਂ ਨੇ। ਇਸ ਦੇ ਫਾਰਮੂਲੇ ਨੂੰ ਅਸੀਂ ਵਰਤ ਕੇ ਅੱਜ ਐਕਸਰਸਾਈਜ਼ ਸੱਤ ਪੁਆਇੰਟ ਇੱਕ ਦਾ ਇੱਕ ਕੁਐਸਚਨ ਵੀ ਕੀਤਾ ਹੈ। ਉਹ ਕੀ ਹੈ? ਦੇਖੋ, ਮੈਂ ਰਿਪੀਟ ਕਰ ਦਿੰਦਾ ਹਾਂ, ਪਹਿਲਾਂ ਮੈਂ ਕਰਵਾ ਚੁੱਕਿਆ ਹਾਂ, ਮੈਂ ਰਿਪੀਟ ਕਰ ਦਿੰਦਾ ਹਾਂ।
ਦੇਖੋ, ਸਟੇਟਮੈਂਟ ਕੀ ਕਹਿੰਦੀ ਹੈ? ਉਸ ਬਿੰਦੂ ਦੇ ਨਿਰਦੇਸ਼ ਅੰਕ ਪਤਾ ਕਰੋ। ਕੋਈ ਬਿੰਦੂ ਹੈ, ਉਸ ਦੇ ਨਿਰਦੇਸ਼ ਅੰਕ ਪਤਾ ਕਰਨਾ, ਉਹ ਕੀ ਕਰਦਾ ਹੈ? ਪਤਾ ਕਰੋ ਜੋ ਬਿੰਦੂਆਂ ਮਾਈਨਸ ਇੱਕ ਕੌਮਾ ਸੱਤ, ਮਾਈਨਸ ਇੱਕ ਕੌਮਾ ਸੱਤ ਅਤੇ ਚਾਰ ਕੌਮਾ ਮਾਈਨਸ ਤਿੰਨ, ਉਹ ਬਿੰਦੂ ਮੰਨ ਲਓ ਇੱਕ ਸੀਗਾ A, ਠੀਕ ਹੈ, ਮੰਨ ਲਓ ਇਹ ਇੱਕ ਬਿੰਦੂ A ਸੀਗਾ, ਦੂਸਰਾ ਬਿੰਦੂ B ਸੀਗਾ, ਠੀਕ ਹੈ। ਇਸ ਦੇ ਨਿਰਦੇਸ਼ ਅੰਕ ਕੀ ਹਨ? ਮਾਈਨਸ ਇੱਕ ਕੌਮਾ ਸੱਤ, ਚਾਰ ਕੌਮਾ ਮਾਈਨਸ ਤਿੰਨ ਨੂੰ ਮਿਲਾਉਣ ਵਾਲੀਆਂ, ਠੀਕ ਹੈ ਜੀ, ਨੂੰ ਮਿਲਾਉਣ ਵਾਲੇ ਰੇਖਾ ਖੰਡ, ਇਹਨਾਂ ਨੂੰ ਇੱਕ ਅਸੀਂ ਨੇ ਕੀ ਹੈ ਮਿਲਾਤਾ। ਇਹਨੂੰ ਜਿਹੜਾ ਮਿਲਾਉਣ ਵਾਲਾ ਰੇਖਾ ਖੰਡ ਹੈ, ਇਸ ਨੂੰ ਇਹ ਦੋ ਅਨੁਪਾਤ ਤਿੰਨ ਦੇ ਵਿੱਚ ਵੰਡ ਦਿੰਦਾ ਹੈ, ਠੀਕ ਹੈ। ਭਾਵ ਕਿ ਜਦੋਂ ਇਸ ਲਾਈਨ ਦੇ ਉੱਤੇ ਅਸੀਂ ਨੇ ਬਿੰਦੂ ਰੱਖਿਆ, ਠੀਕ ਹੈ, ਤਾਂ ਇਹਦੇ ਪਹਿਲਾਂ ਦੋ ਹਿੱਸੇ ਹੋ ਗਏ, ਫਿਰ ਕਿੰਨੇ ਹਿੱਸੇ ਹੋ ਗਏ? ਤਿੰਨ ਹਿੱਸੇ ਹੋ ਗਏ, ਠੀਕ ਹੈ ਜੀ। ਇਹ ਕੋਈ A ਬਿੰਦੂ ਸੀ, B ਬਿੰਦੂ ਸੀ, ਇਸ ਦੇ ਪਹਿਲਾਂ ਦੋ ਹਿੱਸੇ ਹੋ ਗਏ, ਫਿਰ ਤਿੰਨ ਹਿੱਸੇ ਹੋ ਗਏ, ਠੀਕ ਹੈ। ਪਹਿਲਾਂ ਦੋ ਹਿੱਸੇ ਰਹਿ ਗਏ, ਪਿੱਛੇ ਕਿੰਨੇ ਰਹਿ ਗਏ? ਤਿੰਨ ਹਿੱਸੇ ਰਹਿ ਗਏ, ਠੀਕ ਹੈ ਜੀ। ਤਾਂ ਅਸੀਂ ਐਮ ਵਨ ਜੋ ਅਨੁਪਾਤ ਹੁੰਦਾ ਹੈ ਉਹ ਸਾਡਾ ਐਮ ਵਨ ਅਤੇ ਐਮ ਟੂ ਹੁੰਦਾ ਹੈ। ਤਾਂ ਐਮ ਵਨ ਕਿੰਨਾ ਹੋ ਗਿਆ? ਟੂ। ਐਮ ਟੂ ਕਿੰਨਾ ਹੋ ਗਿਆ? ਐਮ ਵਨ ਹੋ ਗਿਆ ਟੂ, ਸੌਰੀ, ਐਮ ਟੂ ਹੋ ਗਿਆ ਹੈ ਥ੍ਰੀ। ਐਕਸ ਵਨ ਵਾਈ ਵਨ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਪ੍ਰੀਵੀਅਸ ਵੀਡੀਓ ਦੇ ਵਿੱਚ ਵੀ ਹੈ। ਜੋ ਪਹਿਲਾ ਬਿੰਦੂ ਹੋਏਗਾ ਉਹ ਤੁਹਾਡਾ ਐਕਸ ਵਨ ਵਾਈ ਵਨ ਦੇਗਾ, ਜੋ ਦੂਸਰਾ ਬਿੰਦੂ ਹੋਏਗਾ ਉਹ ਕੀ ਦੇਗਾ? ਐਕਸ ਟੂ ਵਾਈ ਟੂ ਦੇਗਾ, ਕਿਉਂਕਿ ਪਹਿਲਾ ਬਿੰਦੂ ਭੁਜ ਦਾ ਹੁੰਦਾ ਹੈ, ਫਿਰ ਕਿਹਦਾ ਹੁੰਦਾ ਹੈ? ਕੋਟੀ ਦਾ ਹੁੰਦਾ ਹੈ। ਐਕਸ ਦਾ ਨਿਰਦੇਸ਼ ਅੰਕ, ਵਾਈ ਦਾ ਨਿਰਦੇਸ਼ ਅੰਕ, ਠੀਕ ਹੈ ਜੀ। ਤਾਂ ਇਹ ਸਾਰੀਆਂ ਵੈਲਿਊਜ਼ ਅਸੀਂ ਨੇ ਇੱਥੇ ਕੱਢ ਲਈਆਂ ਹਨ, ਠੀਕ ਹੈ ਜੀ। ਫਿਰ ਵਿਭਾਜਨ ਸੂਤਰ ਲਗਾ ਦਿੱਤਾ ਹੈ। ਵਿਭਾਜਨ ਸੂਤਰ ਤੁਹਾਨੂੰ ਯਾਦ ਕਰਨਾ ਵੀ ਦੱਸ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸੌਖੇ ਤਰੀਕੇ ਨਾਲ ਇਹ ਕੀ ਹੈ ਇਸ ਨੂੰ ਯਾਦ ਰੱਖ ਲੈਣਾ ਹੈ, ਠੀਕ ਹੈ ਜੀ। ਕੰਮ ਕੀ ਕਰਨਾ ਹੈ? ਬਾਰਾਂ ਤੇ ਇੱਕੀ ਨੂੰ ਯਾਦ ਰੱਖਣਾ ਹੈ, ਠੀਕ ਹੈ ਜੀ। M X M X plus upon M one M two. ਇਸੇ ਤਰੀਕੇ ਐਕਸ ਦੀ ਜਗ੍ਹਾ ਤੇ ਕੀ ਲਿਖਣਾ ਹੈ? ਵਾਈ, ਬਸ ਕੌਮਾ ਕੌਮਾ ਪਾ ਕੇ, ਠੀਕ ਹੈ ਜੀ। ਤਾਂ ਇਸ ਤੁਹਾਡਾ ਜੋ ਹੈ ਉਹ ਵਿਭਾਜਨ ਸੂਤਰ ਬਣ ਜਾਏਗਾ। ਵਿਭਾਜਨ ਸੂਤਰ ਲਿਖ ਲਿਆ। ਅੱਗੇ ਅਸੀਂ ਨੇ ਕੀ ਕਰਨੀਆਂ ਹੈ? ਇਹਨਾਂ ਦੀਆਂ ਜੋ ਵੈਲਿਊਜ਼ ਹਨ ਉਹ ਕੀ ਕਰਨੀਆਂ ਹਨ? ਪੁੱਟ ਕਰਨੀਆਂ ਹਨ। ਐਮ ਵਨ ਸਾਡੇ ਕੋਲ ਐਮ ਵਨ ਸਾਡੇ ਕੋਲ ਕੀ ਹੈ? ਦੋ ਹੈ। ਐਕਸ ਟੂ ਸਾਡੇ ਕੋਲ ਕਿੰਨਾ ਹੈ? ਚਾਰ ਹੈ, ਵੈਲਿਊ ਪੁੱਟ ਕਰ ਦਿੱਤੀ, ਪਲੱਸ, ਠੀਕ ਹੈ ਜੀ, ਐਮ ਟੂ ਸਾਡੇ ਕੋਲ ਕਿੰਨਾ ਹੈ? ਤਿੰਨ ਹੈ, ਵੈਲਿਊ ਪੁੱਟ ਕਰ ਦਿੱਤੀ। ਤੁਸੀਂ ਇਸ ਕਰਸਰ ਨੂੰ ਦੇਖੋ, ਮੈਂ ਚਲਾ ਰਿਹਾ ਹਾਂ, ਠੀਕ ਹੈ। ਮਲਟੀਪਲਾਈ ਬਾਈ ਐਕਸ ਵਨ, ਐਕਸ ਵਨ ਕਿੰਨਾ ਹੈ? ਮਾਈਨਸ ਇੱਕ, ਇੱਥੇ ਵੈਲਿਊ ਪੁੱਟ ਕਰ ਦਿੱਤੀ, ਅਪੋਨ, ਠੀਕ ਹੈ, M one plus M two, M one ਕਿੰਨਾ ਹੈ? ਦੋ ਤੇ ਐਮ ਟੂ ਕਿੰਨਾ ਹੈ? ਤਿੰਨ, ਵੈਲਿਊ ਪੁੱਟ ਕਰ ਦਿੱਤੀ, ਕੌਮਾ, ਐਮ ਵਨ ਟੂ ਹੈ, ਵਾਈ ਟੂ ਮਾਈਨਸ ਤਿੰਨ ਹੈ, ਪਲੱਸ ਐਮ ਟੂ ਤਿੰਨ ਹੈ, ਵਾਈ ਵਨ ਸੱਤ ਹੈ, ਅਪੋਨ ਟੂ ਪਲੱਸ ਥ੍ਰੀ, ਠੀਕ ਹੈ ਜੀ। ਹੁਣ ਦੇਖੋ, Two four eight plus minus minus three one ਜਾਂ three, two plus three five, ਠੀਕ ਹੈ ਜੀ। ਇਹ ਹੁਣ ਜੋ ਇਹ ਸਾਰਾ ਅਸੀਂ ਨੇ ਇਸ ਪਹਿਲੇ ਵਾਲੇ ਨੰਬਰ ਨੂੰ ਸੋਲਵ ਕਰਕੇ ਇਸੇ ਤੋਂ ਇਹ ਬਣ ਗਿਆ ਹੈ, ਠੀਕ ਹੈ ਜੀ। ਕੌਮਾ, ਦੇਖੋ ਇੱਥੇ ਕੌਮਾ ਲਿਖ ਦਿੱਤਾ ਹੈ। ਟੂ ਥ੍ਰੀ ਜਾਂ ਸਿਕਸ, ਮਾਈਨਸ ਦਾ ਆਏਗਾ, ਪਲੱਸ ਸੈਵਨ ਥ੍ਰੀ ਜਾਂ twenty one, two plus three, ਠੀਕ ਹੈ ਜੀ। ਇਸ ਨੂੰ ਸੋਲਵ ਕਰਕੇ ਇਹ ਆ ਗਿਆ ਹੈ। I hope ਤੁਸੀਂ ਇੱਥੇ ਤੱਕ, ਇਸ ਸਟੈਪ ਦੇ ਤੱਕ ਇਸ ਸਟੈਪ ਤੱਕ ਤੁਸੀਂ ਸਮਝ ਚੁੱਕੇ ਹੋਵੋਗੇ। ਇਸ ਸਟੈਪ ਤੋਂ ਅਸੀਂ ਨੇ ਇਹ ਸਟੈਪ ਕਿਸ ਤਰ੍ਹਾਂ ਬਣਾਇਆ ਹੈ, ਇਹ ਵੀ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਹਾਂ। ਦੇਖੋ, ਧਿਆਨ ਦਿਓ, eight minus three five upon five comma, ਠੀਕ ਹੈ ਜੀ। ਇਸ ਸਟੈਪ ਤੋਂ ਇਹ ਬਣ ਗਿਆ ਹੈ, ਕੌਮਾ ਟਵੰਟੀ ਵਨ ਮਾਈਨਸ ਸਿਕਸ ਕਿੰਨਾ ਹੁੰਦਾ ਹੈ? ਫਿਫਟੀਨ। ਪਲੱਸ ਦਾ ਸਾਈਨ ਕਿਉਂ ਲੱਗੇਗਾ? ਕਿਉਂਕਿ ਟਵੰਟੀ ਵਨ ਵੱਡਾ ਹੈ, ਅਪੋਨ ਫਾਈਵ। ਇਸ ਸਟੈਪ ਤੋਂ ਇਹ ਬਣ ਗਿਆ ਹੈ, ਠੀਕ ਹੈ ਜੀ। ਅੱਗੇ ਫਾਈਵ ਵਨ ਜਾਂ ਫਾਈਵ, ਫਾਈਵ ਵਨ ਜਾਂ ਫਾਈਵ, ਮਤਲਬ ਕੱਟ ਕੇ ਕਿੰਨਾ ਆ ਗਿਆ? ਵਨ ਆ ਗਿਆ। ਫਾਈਵ ਵਨ ਜਾਂ ਫਾਈਵ, ਫਾਈਵ ਥ੍ਰੀ ਜਾਂ ਫਿਫਟੀਨ, ਕੱਟ ਕੇ ਕਿੰਨਾ ਆ ਗਿਆ? ਥ੍ਰੀ। ਤਾਂ ਉਹ ਜੋ ਬਿੰਦੂ ਅਸੀਂ ਸੀ ਲਿਆ ਸੀ, ਉਸ ਦੇ ਜੋ ਨਿਰਦੇਸ਼ ਅੰਕ ਸਾਨੂੰ ਪਤਾ ਕਰਨੇ ਲਈ ਦਿੱਤੇ ਸੀ, ਉਹ ਕਿੰਨਾ ਹੈ? ਇੱਕ ਕੌਮਾ ਤਿੰਨ। ਸੋ ਆਸ ਕਰਦੇ ਹਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਇਹ ਜੋ ਅੱਜ ਦਾ ਟੌਪਿਕ ਸੀ ਇਹ ਸਮਝ ਲੱਗ ਗਿਆ ਹੋਵੇਗਾ। ਇਸ ਦੇ ਵਿੱਚ ਅਸੀਂ ਨੇ ਬੜੀ ਖੋਲ੍ਹ ਕੇ ਗੱਲਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਆਸ ਕਰਦੇ ਹਾਂ ਤੁਹਾਨੂੰ ਇਹ ਕੰਸੈਪਟ ਬੜੇ ਸੌਖੇ ਤਰੀਕੇ ਦੇ ਨਾਲ ਸਮਝ ਲੱਗ ਗਿਆ ਹੋਵੇਗਾ। ਅੱਜ ਅਸੀਂ ਸੈਵਨ ਪੁਆਇੰਟ ਟੂ ਦਾ ਕੁਐਸਚਨ ਵੀ ਕੀਤਾ ਹੈ, ਇੱਕ ਫਸਟ ਕੁਐਸਚਨ, ਠੀਕ ਹੈ ਜੀ। ਉਸ ਨੂੰ ਅਸੀਂ ਦੋ ਵਾਰ ਰਿਪੀਟ ਵੀ ਕਰ ਦਿੱਤਾ ਹੈ। ਫਿਰ ਵੀ ਜੇਕਰ ਤੁਹਾਨੂੰ ਸਮਝ ਨਹੀਂ ਲੱਗਦਾ, ਤੁਸੀਂ ਕੋਮੈਂਟ ਬਾਕਸ ਦੇ ਵਿੱਚ ਆਪਣਾ ਡਾਊਟ ਜ਼ਰੂਰ ਸੈਂਡ ਕਰ ਦਿਆ ਕਰੋ, ਠੀਕ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਜੋ ਡਾਊਟ ਹੈ ਉਸ ਨੂੰ ਜਲਦੀ ਤੋਂ ਜਲਦੀ ਸੋਲਵ ਕਰਕੇ ਤੁਹਾਡੇ ਤੱਕ ਪਹੁੰਚਾਇਆ ਜਾਵੇ। ਅੱਜ ਦੇ ਲਈ ਅਸੀਂ ਇੰਨਾ ਹੀ ਕਰਾਂਗੇ। ਤੁਸੀਂ ਇਸ ਨੂੰ ਰਿਵੀਜ਼ਨ ਕਰ ਲੈਣੀ ਹੈ, ਚੈੱਕ ਕਰ ਲੈਣਾ ਹੈ। ਫਿਰ ਵੀ ਜੇ ਕੋਈ ਡਾਊਟ ਆਇਆ ਤਾਂ ਤੁਸੀਂ ਨੈਕਸਟ ਜੋ ਸਾਡੀ ਕਲਾਸ ਹੈ ਕੱਲ੍ਹ ਨੂੰ ਲੱਗੇਗੀ, ਉਸ ਦੇ ਵਿੱਚ ਆਪਣਾ ਜੋ ਕੁਐਸਚਨ ਹੈ ਤੁਸੀਂ ਪੁੱਟ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਫਿਰ ਮਿਲਦੇ ਹਾਂ।